ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਇੱਥੋਂ ਕਥਾ ਸ਼ੁਰੂ ਕਰਨ ਲੱਗੇ ਹਾਂ। ਅਮਨ ਭੰਗ ਕਰਨ ਦੇ ਯਤਨ। ਸਤਿਗੁਰਾਂ ਦੇ ਅੰਮ੍ਰਿਤ ਪ੍ਰਚਾਰ ਕਰਨ ਦੇ ਅਤੇ ਸਾਂਝੀ ਸੰਗਤ ਪੰਗਤ ਬੰਨ੍ਹਣ ਦੇ ਕਾਰਨ ਪਹਾੜੀ ਰਾਜੇ ਅਤੇ ਬ੍ਰਾਹਮਣ ਬਹੁਤ ਤੰਗ ਹੋਏ। ਉਹਨਾਂ ਨੇ ਖਾਲਸਾ ਪੰਥ ਨੂੰ ਪੰਥ ਨੂੰ ਹਿੰਦੂ ਧਰਮ ਦਾ ਇੱਕ ਵੱਡਾ ਦੁਸ਼ਮਣ ਸਮਝਿਆ। ਬ੍ਰਾਹਮਣ ਲੋਕਾਂ ਦੀ ਚੁੱਕਣਾ ਦੇ ਕਾਰਨ ਉਹਨਾਂ ਨੇ ਗੁਰੂ ਘਰ ਨਾਲ ਈਰਖਾ ਕਰਨੀ ਸ਼ੁਰੂ ਕਰ ਦਿੱਤੀ। ਈਰਖਾ ਦਾ ਭਾਂਬੜ ਅਨੰਦਪੁਰ ਦੇ ਚੌਗਿਰਦੇ ਤੇ ਸ਼ਾਂਤਮਈ ਵਾਯੂ ਮੰਡਲ ਨੂੰ ਭੰਗ ਕਰਨ ਲੱਗਾ। ਰਾਜੇ ਆਪ ਤਾਂ ਸਤਿਗੁਰੂ ਨਾਲ ਸਿੱਧੀ ਟੱਕਰ ਨਹੀਂ ਸਨ ਲੈ ਸਕਦੇ, ਇਸ ਕਰਕੇ ਇਹਨਾਂ ਦੁਸ਼ਟਾਂ ਨੇ ਸੂਬਾ ਸਰਹੰਦ ਨੂੰ ਪ੍ਰੇਰਨਾ ਕੀਤੀ ਕਿ ਉਹ ਸਤਿਗੁਰੂ ਜੀ ਗੁਰਾਂ ਦੇ ਖਿਲਾਫ ਕੋਈ ਕਦਮ ਉਠਾਵੇ। ਗੁਰੂ ਘਰ ਦੀ ਵਿਰੋਧਤਾ ਕਰਨ ਵਾਲਿਆਂ ਵਿੱਚ ਰਾਜਾ ਵੀਰ ਸਿੰਘ ਜਸਵਾਲੀਆ, ਅਜਮੇਰ ਚੰਦ ਕਹਿਲੂਰੀਆ, ਰਾਜੇ ਭੀਮ ਚੰਦ ਦਾ ਪੁੱਤਰ ਹਿੰਮਤ ਸਿੰਘ ਹੰਡੂਰੀ ਅਤੇ ਮਦਨ ਪਾਲ ਆਦਿਕ ਸਨ। ਸਰਹੰਦ ਉਸ ਵੇਲੇ ਪੰਜਾਬ ਦਾ ਇੱਕ ਸੂਬਾ ਸੀ ਅਤੇ ਇਸ ਦੀ ਵਸੋਂ ਕਈ ਹਜ਼ਾਰ ਦੀ ਸੀ। ਇਹ ਸ਼ਹਿਰ ਪੂਰਬੀ ਪੰਜਾਬ ਦੇ ਵਿੱਚ ਅਤੇ ਉੱਤਰੀ ਹਿੰਦੁਸਤਾਨ ਵਿੱਚ ਇੱਕ ਆਲੀਸ਼ਾਨ ਸ਼ਹਿਰ ਸੀ। ਇਸ ਦੇ ਬਾਗ ਤੇ ਇਮਾਰਤਾਂ ਇਤਿਹਾਸਕ ਸ਼ਾਨ ਰੱਖਣ ਵਾਲੀਆਂ ਸਨ। ਸਰਹੰਦ ਦਾ ਸੂਬੇਦਾਰ ਵਜ਼ੀਰ ਖਾਂ ਸੀ, ਜੋ ਕੱਟੜ ਮੁਸਲਮਾਨ ਸੀ ਤੇ ਸਿੱਖ ਧਰਮ ਨਾਲ ਈਰਖਾ ਰੱਖਦਾ ਸੀ। ਜਦੋਂ ਹਿੰਦੂ ਰਾਜਿਆਂ ਦੇ ਵਜ਼ੀਰ ਇਸ ਪਾਸ ਪੁੱਜੇ ਤਾਂ ਇਸ ਨੂੰ ਖੁਸ਼ੀ ਹੋਈ। ਇਸ ਨੇ ਉਸੇ ਵੇਲੇ ਦਿੱਲੀ ਬਾਦਸ਼ਾਹ ਵੱਲ ਚਿੱਠੀ ਭੇਜੀ ਤੇ ਉਸ ਚਿੱਠੀ ਵਿੱਚ ਇਹ ਲਿਖਿਆ ਗਿਆ ਕਿ ਬਾਦਸ਼ਾਹ ਸਲਾਮਤ, ਗੁਰੂ ਨਾਨਕ ਦੀ ਗੱਦੀ ਦੇ ਦਸਵੇਂ ਵਾਰਸ ਗੁਰੂ ਗੋਬਿੰਦ ਸਿੰਘ ਜੀ ਨੂੰ ਅਤੇ ਉਹਨਾਂ ਦੀ ਵੱਧ ਰਹੀ ਸ਼ਕਤੀ ਨੂੰ ਦਬਾਉਣ ਵਾਸਤੇ ਇੱਕ ਤਕੜਾ ਫੌਜੀ ਦਸਤਾ ਦਿੱਲੀ ਤੋਂ ਭੇਜਿਆ ਜਾਵੇ, ਕਿਉਂਕਿ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਦੀ ਤਰ੍ਹਾਂ ਫੌਜ ਸ਼ਕਤੀ ਨੂੰ ਵਧਾ ਰਿਹਾ ਹੈ। ਉਹ ਨਗਾਰਾ ਵਜਾਉਂਦਾ ਹੈ ਤੇ ਆਪਣੇ ਸ਼ੀਸ਼ 'ਤੇ ਕਲਗੀ ਲਵਾ ਕੇ ਬਾਦਸ਼ਾਹ ਦੀ ਤਰ੍ਹਾਂ ਚੌਰ ਕਰਾਉਂਦਾ ਹੈ। ਉਹਦੇ ਮੁਰੀਦਾਂ ਦੀ ਗਿਣਤੀ ਕਈ ਹਜ਼ਾਰ ਤੱਕ ਹੈ ਅਤੇ ਸਾਰੇ ਮੁਰੀਦ ਪੰਜਾਬ ਦੇ ਚੋਣਵੇਂ ਜੱਟ, ਵੈਸ ਤੇ ਸ਼ੂਦਰ, ਖੱਤਰੀ ਸਾਰਿਆਂ ਸਾਰੀਆਂ ਹੀ ਜਾਤਾਂ ਵਿੱਚੋਂ ਹਨ। ਇਸ ਤੋਂ ਪਹਿਲਾਂ ਹਿੰਦੂ ਰਾਜਿਆਂ ਨਾਲ ਉਹ ਦੋ ਲੜਾਈਆਂ ਕਰ ਚੁੱਕਾ ਹੈ, ਜਿਨ੍ਹਾਂ ਵਿੱਚ ਉਸ ਨੇ ਰਾਜਿਆਂ ਨੂੰ ਬਹੁਤ ਬੁਰੀ ਤਰ੍ਹਾਂ ਹਾਰ ਦਿੱਤੀ। ਗਲੇਲ ਦੇ ਮੁਕਾਮ 'ਤੇ ਸ਼ਾਹੀ ਫੌਜ ਵੀ ਇਸ ਦੀ ਫੌਜ ਕੋਲੋਂ ਹਾਰ ਕੇ ਗਈ ਗਈਆਂ, ਜੋ ਸੂਬੇਦਾਰ ਲਾਹੌਰ ਤੇ ਜੰਮੂ ਦੇ ਕਹਿਣ 'ਤੇ ਪਹਾੜੀ ਰਾਜਿਆਂ ਪਾਸੋਂ ਮਾਮਲੇ ਦੀ ਬਾਕੀ ਵਸੂਲ ਕਰਨ ਆਏ ਸਨ। ਇਸ ਤੋਂ ਇਲਾਵਾ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਨਾਮ ਦਾ ਧਰਮ ਨਵਾਂ ਪ੍ਰਗਟ ਕੀਤਾ ਹੈ, ਜਿਹੜਾ ਗੁਰੂ ਨਾਨਕ ਦੇ ਧਰਮ ਨਾਲੋਂ ਕੁਝ ਵੱਖਰਾ ਹੈ ਅਤੇ ਇਸਲਾਮ ਵਾਸਤੇ ਇਹ ਮਹਾਨ ਖ਼ਤਰਾ ਹੈ। ਜੇਕਰ ਇਸ ਲਹਿਰ ਨੂੰ ਰੋਕਿਆ ਨਾ ਗਿਆ ਤਾਂ ਹਿੰਦੂਆਂ ਦੇ ਮਨਾਂ ਅੰਦਰ ਜੋ ਮੁਗਲਾਂ ਦਾ ਰੋਹਬ, ਡਰ ਤੇ ਦਬ ਦਬਾਅ ਬੈਠਾ ਹੈ, ਉਹ ਦੂਰ ਹੋ ਜਾਵੇਗਾ। ਉੱਤਰੀ ਹਿੰਦ ਦੇ ਹਿੰਦੂ ਗੁਰੂ ਗੋਬਿੰਦ ਸਿੰਘ ਜੀ ਦੇ ਕਮਾਨ ਹੇਠ ਇਕੱਤਰ ਹੋ ਕੇ ਸੁਲਤਾਨ ਮੁਗਲੀ ਦੇ ਵਿਰੁੱਧ ਉੱਠ ਖਲੋਣਗੇ। ਪਹਾੜੀ ਰਾਜਿਆਂ ਦੇ ਕੋਲੋਂ ਬਾਕੀ ਮਾਮਲੇ ਦੀ ਵਸੂਲੀ ਨਾ ਹੋਣ ਦਾ ਕਾਰਨ ਵੀ ਇਹੋ ਗੁਰੂ ਹੈ। ਉਹ ਹਿੰਦੂਆਂ ਨੂੰ ਪ੍ਰਗਟ ਤੌਰ 'ਤੇ ਕਹਿੰਦਾ ਹੈ ਕਿ ਮੁਗਲ, ਪਠਾਣ, ਤੁਰਕ ਆਦਿਕ ਮੁਸਲਮਾਨ ਪਰਦੇਸੀ ਹਨ ਅਤੇ ਹਿੰਦੁਸਤਾਨ ਨੂੰ ਲੁੱਟਣ ਵਾਸਤੇ ਇਸ ਦੇਸ਼ ਨੂੰ ਗੁਲਾਮ ਕਰੀ ਬੈਠੇ ਹਨ। ਮੁਗਲਾਂ ਦੀ ਗੁਲਾਮੀ ਪ੍ਰਵਾਨ ਨਹੀਂ ਕਰਨੀ ਚਾਹੀਦੀ ਅਤੇ ਆਪ ਇਕੱਠਿਆਂ ਹੋ ਕੇ ਨਿਰਭੈ ਨਾਲ ਉੱਠਣਾ ਚਾਹੀਦਾ ਹੈ। ਇਸ ਤਰ੍ਹਾਂ ਉਹ ਗੁਰੂ ਨਿਰਬਲ ਤੇ ਡਰਾਕਲ ਹਿੰਦੂਆਂ ਨੂੰ ਆਪਣੀ ਕਰਾਮਾਤ ਨਾਲ ਜਾਦੂ ਦਾ ਪਾਣੀ ਅੰਮ੍ਰਿਤ ਪਿਲਾ ਕੇ ਬਾਗੀ ਬਣਾ ਰਿਹਾ ਹੈ। ਅਰ ਇਹ ਜੋ ਸਾਧੂ ਭੇਸ ਵਿੱਚ ਇਹ ਭਿਆਨਕ ਰਾਜਸੀ ਸ਼ਕਤੀ ਜਵਾਲਾਮੁਖੀ ਦੀ ਤਰ੍ਹਾਂ ਵਧ ਫੁੱਲ ਰਹੀ ਹੈ, ਜੇਕਰ ਇਸ ਨੂੰ ਛੇਤੀ ਨਾ ਦਬਾਇਆ ਗਿਆ ਤਾਂ ਪੰਜਾਬ ਦੇ ਚਾਰ ਸੂਬੇ ਜੰਮੂ, ਲਾਹੌਰ, ਮੁਲਤਾਨ ਅਤੇ ਸਰਹੰਦ ਖਤਮ ਹੋ ਜਾਣਗੇ। ਇਸ ਤਰ੍ਹਾਂ ਦਾ ਮਜ਼ਮੂਨ ਇੱਕ ਲੰਮੀ ਚਿੱਠੀ ਵਿੱਚ ਲਿਖ ਕੇ ਵਜ਼ੀਰ ਖਾਂ ਨੇ ਆਪਣਾ ਆਦਮੀ ਬਾਦਸ਼ਾਹ ਔਰੰਗਜ਼ੇਬ ਦੇ ਪਾਸ ਦਿੱਲੀ ਭੇਜਿਆ। ਬਾਦਸ਼ਾਹ ਔਰੰਗਜ਼ੇਬ ਵੱਡਾ ਤਪਸਵੀ ਮੁਸਲਮਾਨ ਸੀ। ਜਿਵੇਂ ਪਿਛਲੇ ਬਿਆਨ ਕੀਤੇ ਗਿਆ ਗਿਆ ਹੈ। ਉਸ ਨੇ ਚਿੱਠੀ ਨੂੰ ਪੜ੍ਹ ਕੇ ਵਜ਼ੀਰ ਖਾਂ ਨੂੰ ਉੱਤਰ ਲਿਖਿਆ ਕਿ ਗੁਰੂ ਗੋਬਿੰਦ ਸਿੰਘ ਦੀ ਹਰ ਪ੍ਰਕਾਰ ਦੀ ਸ਼ਕਤੀ ਨੂੰ ਨਸ਼ਟ ਕਰਨ ਦੀ ਖੁੱਲ੍ਹ ਹੈ। ਜਦੋਂ ਇਹ ਹੁਕਮ ਵਜ਼ੀਰ ਖਾਂ ਨੂੰ ਮਿਲ ਗਿਆ ਤਾਂ ਉਸ ਨੇ ਦੀਨਾ ਬੇਗਮ ਅਤੇ ਪੈਂਦੇ ਖਾਂ ਦੀ ਕਮਾਨ ਹੇਠ ਭਾਰੀ ਲਸ਼ਕਰ ਅਨੰਦਪੁਰ ਨੂੰ ਭੇਜਣ ਦਾ ਫੈਸਲਾ ਕਰ ਦਿੱਤਾ। ਵਜ਼ੀਰ ਖਾਂ ਨੇ ਇੱਕ ਗੋਲੀ ਨਾਲ ਦੋ ਨਿਸ਼ਾਨੇ ਕਰਨ ਵਾਸਤੇ ਹਿੰਦੂ ਰਾਜਿਆਂ ਵੱਲ ਲਿਖਿਆ ਕਿ ਮੁਗਲ ਲਸ਼ਕਰ ਦੀ ਸਹਾਇਤਾ ਕਰਨ। ਉਸ ਦਾ ਵਿਚਾਰ ਸੀ ਕਿ ਇੱਕ ਤਾਂ ਗੁਰੂ ਗੋਬਿੰਦ ਸਿੰਘ ਤੇ ਪਹਾੜੀ ਰਾਜੇ ਜੋ ਹਿੰਦੂ ਹਨ, ਉਹ ਦੋਨੋਂ ਆਪੋ ਵਿੱਚ ਦੀ ਲੜ ਕੇ ਖਤਮ ਹੋ ਜਾਣਗੇ, ਕਿਉਂਕਿ ਦੋਵੇਂ ਹੀ ਇਸਲਾਮੀ ਅਤੇ ਮੁਗਲ ਹਕੂਮਤ ਦੇ ਸਾਂਝੇ ਦੁਸ਼ਮਣ ਹਨ।
ਅਤੇ ਇਸ ਤਰ੍ਹਾਂ ਕਰਨ ਨਾਲ ਮੁਗਲ ਫੌਜ ਦਾ ਵੀ ਬਚਾਅ ਹੋ ਜਾਵੇਗਾ। ਅਗਿਆਨੀ ਅਤੇ ਖੁਦਗਰਜ਼ ਹਿੰਦੂ ਰਾਜਿਆਂ ਨੇ ਮੁਗਲਾਂ ਦੀ ਗੁਲਾਮੀ ਦੇ ਜੁੱਲੇ ਨੂੰ ਕੰਧੇ ਤੋਂ ਪਰ੍ਹੇ ਸੁੱਟਣ ਦੀ ਥਾਂ ਸੁਤੰਤਰਤਾ ਦੇ ਪੁਜਾਰੀ ਗੁਰੂ ਗੋਬਿੰਦ ਸਿੰਘ ਜੀ ਦੀ ਵਿਰੋਧਤਾ ਕਰਕੇ ਗੁਲਾਮੀ ਨੂੰ ਅਮਰ ਰੱਖਣ ਦਾ ਯਤਨ ਕੀਤਾ। ਅਨੰਦਪੁਰ ਸ਼ਹਿਰ, ਜਿਹੜਾ ਧਰਤੀ ਉੱਤੇ ਜਿਉਂਦਾ ਸਵਰਗ ਬਣ ਚੁੱਕਾ ਹੈ ਸੀ ਅਤੇ ਜਿੱਥੇ ਭਗਤੀ, ਸ਼ਾਂਤੀ, ਵਿੱਦਿਆ, ਗਿਆਨ ਅਤੇ ਸੁਤੰਤਰਤਾ ਦੇ ਸੋਮੇ ਫੁੱਟ ਰਹੇ ਸਨ, ਉਸ ਇੰਦਰਪੁਰੀ ਨੂੰ ਅੱਗ ਦੇ ਭਾਂਬੜ ਨਾਲ ਸਾੜ ਕੇ ਸੁਆਹ ਕਰਨ ਦੀ ਨੀਤ ਠਾਣ ਲਈ। ਦੀਨਾ ਬੇਗਮ ਦੀ ਅਨੰਦਪੁਰ 'ਤੇ ਚੜ੍ਹਾਈ। ਵਜ਼ੀਰ ਖਾਨ ਨੇ ਬਾਦਸ਼ਾਹ ਦੇ ਹੁਕਮ ਦੀ ਆੜ ਲੈ ਕੇ ਦੀਨਾ ਬੇਗ ਮੁਗਲ ਤੇ ਪੈਂਦੇ ਖਾਂ ਪਠਾਣ ਨੂੰ ਦਸ ਹਜ਼ਾਰ ਫੌਜ ਦੇ ਕੇ ਅਨੰਦਪੁਰ ਵੱਲ ਤੋਰਿਆ। ਰੋਪੜ ਦੇ ਮਕਾਮ ਉੱਤੇ ਹਿੰਦੂ ਰਾਜੇ ਵੀ ਮੁਗਲ ਫੌਜ ਦੇ ਨਾਲ ਆ ਰਲੇ। ਰਾਜਾ ਅਜਮੇਰ ਚੰਦ ਨੇ ਦੀਨਾ ਬੇਗ ਨੂੰ ਆਖਿਆ, "ਤੁਸਾਂ ਬਹੁਤ ਚੰਗਾ ਕੀਤਾ ਹੈ, ਗੁਰੂ ਗੋਬਿੰਦ ਸਿੰਘ 'ਤੇ ਚੜ੍ਹਾਈ ਕੀਤੀ ਹੈ। ਇਹ ਸਾਨੂੰ ਬਹੁਤ ਤੰਗ ਕਰ ਰਿਹਾ ਹੈ। ਇਹ ਨਿੱਤ ਦੀ ਕਲਾ ਇੱਕ ਦਿਨ ਵਿੱਚ ਹੀ ਸਦਾ ਵਾਸਤੇ ਮੁੱਕ ਜਾਵੇਗੀ। ਅਸੀਂ ਤੁਹਾਡੀ ਹਰ ਪ੍ਰਕਾਰ ਦੀ ਸਹਾਇਤਾ ਕਰਾਂਗੇ।" ਅਸਲ ਵਿੱਚ ਉਹਨਾਂ ਦੀ ਬੇਈਮਾਨੀ ਉਹ ਮੁਸਲਮਾਨਾਂ ਨੂੰ ਫਸਾ ਕੇ ਪਿੱਛੇ ਰਹਿਣਾ ਚਾਹੁੰਦੇ ਸਨ। ਦੋਹਾਂ ਧਿਰਾਂ ਵੱਲ ਬੇਈਮਾਨੀ ਹੀ ਬੇਈਮਾਨੀ ਸੀ। ਫਿਰ ਰੋਪੜ 'ਤੇ ਮੁਗਲ ਲਸ਼ਕਰ ਅੱਗੇ ਤੁਰਿਆ। ਉੱਧਰ ਸਤਿਗੁਰੂ ਜੀ ਨੂੰ ਖ਼ਬਰਾਂ ਮਿਲ ਗਈਆਂ ਕਿ ਦੁਸ਼ਮਣ ਦਲ ਚੜ੍ਹਿਆ ਆਉਂਦਾ ਹੈ। ਮੁਗਲ ਦਲ 'ਤੇ ਸਰਹੰਦ ਪਹੁੰਚਣ ਤੋਂ ਪਹਿਲਾਂ ਹੀ ਸਤਿਗੁਰੂ ਜੀ ਨੇ ਜੰਗ ਦੀ ਤਿਆਰੀ ਕਰ ਲਈ। ਰਣਜੀਤ ਨਗਾਰੇ ਉੱਤੇ ਚੋਟ ਲਾ ਦਿੱਤੀ। ਨਗਾਰੇ ਦਾ ਵੱਜਣਾ ਸੁਣ ਕੇ ਸਰਦਾਰ ਇਕੱਠੇ ਹੋ ਗਏ। ਸਤਿਗੁਰੂ ਜੀ ਨੇ ਪੰਜਾਂ ਪਿਆਰਿਆਂ ਤੇ ਸਾਹਿਬਜ਼ਾਦੇ ਅਜੀਤ ਸਿੰਘ ਦੇ ਦਰਮਿਆਨ ਸਾਰੀ ਸੈਨਾ ਵੰਡ ਦਿੱਤੀ। ਇਹਨਾਂ ਇਹਨਾਂ ਛੇਆਂ ਦਲਾਂ ਦਾ ਮੋਹਰੀ ਅਫ਼ਸਰ ਬਣਾ ਦਿੱਤਾ। ਨੇਜ਼ਾ, ਤਲਵਾਰ, ਬੰਦੂਕਾਂ, ਚੱਕਰ ਆਦਿਕ ਸਾਰੇ ਸ਼ਸਤਰ ਖੁੱਲ੍ਹੇ ਬਖ਼ਸ਼ ਦਿੱਤੇ। ਸਤਿਗੁਰੂ ਦੇ ਹੁਕਮ ਅਨੁਸਾਰ ਸਾਰੀ ਸੈਨਾ ਅਨੰਦਪੁਰ ਤੋਂ ਦੋ ਕੋਹ ਦੂਰ ਅੱਗੇ ਆ ਕੇ ਮੋਰਚੇ ਬਣਾ ਕੇ ਲੁਕ ਖਲੋਤੀ। ਪੂਰੀ ਤਿਆਰੀ ਦੇ ਨਾਲ ਦੁਸ਼ਮਣ ਦੀ ਉਡੀਕ ਕਰਨ ਲੱਗੀ। ਦੁਸ਼ਮਣ ਕੀਰਤਪੁਰ ਨੂੰ ਟੱਪ ਕੇ ਜਦੋਂ ਅੱਗੇ ਵਧਣ ਲੱਗੇ ਤਾਂ ਰਣਜੀਤ ਨਗਾਰੇ ਦੀ ਘਣਘੋਰ ਵਿੱਚ ਦੁਸ਼ਮਣਾਂ ਦੀ ਫੌਜ ਉੱਤੇ ਸਤਿਗੁਰੂ ਨੇ ਹੱਲਾ ਕਰ ਦਿੱਤਾ ਅਤੇ ਉਹ ਹੱਲਾ ਤੂਫ਼ਾਨੀ ਜੋਸ਼ ਵਾਲਾ ਸੀ ਅਤੇ ਵੈਰੀ ਨੂੰ ਮੋਰਚਾ ਵੀ ਬਣਾਉਣ ਦਾ ਸਮਾਂ ਨਾ ਮਿਲਿਆ।
ਖਾਲਸੀ ਫੌਜ ਨੇ ਬਿਜਲੀ ਦੀ ਤਰ੍ਹਾਂ ਮੁਗਲਾਂ ਤੇ ਪਠਾਣਾਂ ਨੂੰ ਕੱਟਣਾ ਵੱਢਣਾ ਸ਼ੁਰੂ ਕੀਤਾ। ਉਹ ਪਲਾਂ ਵਿੱਚ ਹੀ ਕਿਸੇ ਦਾ ਧੜ ਕਿਧਰੇ ਤੇ ਕਿਸੇ ਦੀਆਂ ਲੱਤਾਂ ਬਾਹਾਂ ਮੈਦਾਨੀ ਜੰਗ ਵਿੱਚ ਰੁਲਣ ਲੱਗੀਆਂ। ਸ਼ਾਹੀ ਫੌਜ ਘਬਰਾ ਗਈ। ਹਿੰਦੂ ਰਾਜੇ ਦੀਨਾ ਬੇਗ ਨੂੰ ਧੋਖਾ ਦੇ ਗਏ ਅਤੇ ਉਹ ਅੱਗੇ ਵਧਣ ਦੀ ਥਾਂ ਸਗੋਂ ਪਿੱਛੇ ਹੋ ਕੇ ਪਹਾੜਾਂ ਦੀਆਂ ਕੁੱਖਾਂ ਵਿੱਚ ਸਿਰ ਲੁਕਾਉਣ ਲੱਗੇ। ਸਤਿਗੁਰੂ ਜੀ ਆਪ ਨੀਲੇ ਘੋੜੇ ਉੱਤੇ ਸਵਾਰ ਸਨ ਅਤੇ ਸਾਰੇ ਸ਼ਸਤਰਾਂ ਨੂੰ ਧਾਰਨ ਕੀਤਾ ਹੋਇਆ ਸੀ। ਸਾਹਿਬਾਂ ਨੇ ਆਪ ਤੀਰ ਦੀ ਵਾਛੜ ਦੁਸ਼ਮਣਾਂ ਉੱਤੇ ਕਰਨੀ ਸ਼ੁਰੂ ਕੀਤੀ। ਸਾਹਿਬਾਂ ਦਾ ਇੱਕ ਇੱਕ ਤੀਰ ਕਈਆਂ ਦੇ ਸੀਨੇ ਚੀਰ ਕੇ ਪਾਰ ਲੰਘ ਜਾਂਦਾ ਸੀ। ਕਰੂੰਡੀਏ ਸੱਪ ਦੀ ਤਰ੍ਹਾਂ ਵੀ ਅਣਿਆਲੇ ਤੀਰਾਂ ਨਾਲ ਵਿੰਨ੍ਹੇ ਹੋਏ ਪਠਾਣ ਤੇ ਮੁਗਲ ਪਾਣੀ ਮੰਗਣ ਜੋਗੇ ਵੀ ਨਹੀਂ ਸਨ ਰਹਿੰਦੇ। ਜਦੋਂ ਸਿੰਘਾਂ ਨੇ ਵੇਖਿਆ ਕਿ ਸਤਿਗੁਰੂ ਆਪ ਲੜ ਰਹੇ ਹਨ ਤਾਂ ਉਹਨਾਂ ਦਾ ਜੋਸ਼ ਹੋਰ ਵੀ ਵਧਦਾ ਗਿਆ। ਉਹ ਵੱਧ ਚੜ੍ਹ ਕੇ ਦੁਸ਼ਮਣਾਂ ਦੇ ਆਹੂ ਲਾਹੁਣ ਲੱਗੇ। ਵੱਡੇ ਸਾਹਿਬਜ਼ਾਦੇ ਅਜੀਤ ਸਿੰਘ ਜੀ ਵੀ ਬੜੇ ਕਮਾਲ ਦੀ ਜੰਗ ਲੜ ਰਹੇ ਸਨ। ਜਿੱਧਰ ਨੂੰ ਜਾਂਦੇ, ਉੱਧਰ ਹੀ ਦੁਸ਼ਮਣਾਂ ਦੀਆਂ ਸਫ਼ਾਂ ਚੀਰੀ ਜਾਂਦੇ ਸਨ। ਸਤਿਗੁਰੂ ਜੀ ਆਪ ਲੜਦੇ ਲੜਦੇ ਉਸ ਸਥਾਨ 'ਤੇ ਪਹੁੰਚੇ ਜਿੱਥੇ ਪੈਂਦੇ ਖਾਂ ਪਠਾਣ ਲੜ ਰਿਹਾ ਸੀ। ਉਸ ਨੇ ਬੜੇ ਹੰਕਾਰ ਨਾਲ ਅੱਗੇ ਵਧ ਕੇ ਕਿਹਾ, "ਪੀਰ ਜੀ, ਮੈਂ ਅੱਜ ਆਪ ਦੀ ਸ਼ਕਤੀ ਨੂੰ ਵੇਖਣਾ ਚਾਹੁੰਦਾ ਹਾਂ। ਮੈਨੂੰ ਬੜੇ ਚਿਰ ਦੀ ਰੀਝ ਸੀ ਕਿ ਮੈਂ ਹਿੰਦੂ ਦੇ ਹਿੰਦ ਦੇ ਪੀਰ ਨਾਲ ਲੜਾਂ। ਅੱਜ ਮੈਨੂੰ ਖ਼ੁਦਾ ਨੇ ਮੌਕਾ ਦਿੱਤਾ ਹੈ। ਆਓ, ਬਾਦਸ਼ਾਹ ਵਾਂਗ ਮੇਰੇ ਨਾਲ ਮੁਕਾਬਲਾ ਕਰੋ।" ਸਤਿਗੁਰੂ ਨੇ ਜਦੋਂ ਹੰਕਾਰੀ ਪੈਂਦੇ ਖਾਂ ਦੇ ਬੋਲ ਸੁਣੇ ਤਾਂ ਸਾਹਿਬ ਮੁਸਕਰਾ ਪਏ। ਦੀਨ ਦੁਨੀ ਦੇ ਮਾਲਕ ਨੇ ਮੁਸਕਰਾਉਂਦਿਆਂ ਹੋਇਆਂ ਕਿਹਾ ਕਿ ਪੈਂਦੇ ਖਾਂ, ਡੁੱਬਦਾ ਹੋਇਆ ਸੂਰਜ ਬਹੁਤ ਲਾਲ ਹੁੰਦਾ ਹੈ, ਕਿਉਂਕਿ ਤੇਰੀ ਕਾ ਤੇਰਾ ਕਾਲ ਨੇੜੇ ਆ ਗਿਆ ਆ ਪੁੱਜਾ ਹੈ। ਇਸ ਵਾਸਤੇ ਤੂੰ ਹੰਕਾਰ ਨਾਲ ਪਾਗਲ ਹੋ ਰਿਹਾ ਹੈਂ। ਜੇਕਰ ਤੈਨੂੰ ਲੜਨ ਦੀ ਇੱਛਾ ਹੈ ਤਾਂ ਆ ਪਹਿਲਾਂ ਵਾਰ ਕਰ। ਉਹ ਇਸ ਵਾਸਤੇ ਕਿ ਤੇਰੇ ਦਿਲ ਵਿੱਚ ਅਰਮਾਨ ਨਾ ਰਹੇ ਕਿ ਜੇ ਕਿ ਮੈਂ ਜੇ ਪਹਿਲਾਂ ਵਾਰ ਕਰਦਾ ਤੇ ਖ਼ਬਰੇ ਕੀ ਹੁੰਦਾ। ਪੈਂਦੇ ਖਾਂ ਨੇ ਬੜੇ ਹੀ ਅਪਮਾਨ ਨਾਲ ਆਖਿਆ, ਮੈਂ ਸੰਸਾਰ ਦੇ ਚੋਣਵੇਂ ਬਹਾਦਰਾਂ ਵਿੱਚੋਂ ਬਹਾਦਰ ਹਾਂ। ਵੱਡੇ ਸੂਰਮੇ ਕਦੀ ਪਹਿਲਾਂ ਕਿਸੇ 'ਤੇ ਵਾਰ ਨਹੀਂ ਕਰਦੇ। ਇਸ ਵਾਸਤੇ ਤੁਸੀਂ ਵਾਰ ਪਹਿਲਾਂ ਕਰੋ।
ਇਸ ਪਿੱਛੋਂ ਸਤਿਗੁਰੂ ਜੀ ਨੇ ਫਰਮਾਇਆ, "ਚੱਲੋ, ਦੋਵੇਂ ਇੱਕੋ ਵਾਰੀ ਵਾਰ ਕਰਦੇ ਹਾਂ। ਜਿਸ ਦਾ ਵਾਰ ਲੱਗ ਜਾਵੇ, ਉਹੀ ਹੀ ਜਿੱਤੇਗਾ।" ਇਹ ਫੈਸਲਾ ਪੈਂਦੇ ਖਾਂ ਨੇ ਪ੍ਰਵਾਨ ਕਰ ਲਿਆ ਅਤੇ ਦੋਹਾਂ ਪਾਸਿਆਂ ਤੋਂ ਤੀਰਾਂ ਦੀ ਵਰਖਾ ਹੋਣ ਲੱਗੀਆਂ। ਪੈਂਦੇ ਖਾਂ ਅਤੇ ਸਤਿਗੁਰੂ ਦੇ ਦਰਮਿਆਨ ਹੁੰਦੇ ਯੁੱਧ ਨੂੰ ਵੇਖਣ ਵਾਸਤੇ ਸਾਰੀ ਸੈਨਾ ਹੈਰਾਨ ਨਾਲ ਜੰਗ ਕਰਨੋਂ ਰੁਕ ਗਈ। ਜਿਵੇਂ ਮਹਾਂਭਾਰਤ ਯੁੱਧ ਵਿੱਚ ਅਰਜਨ ਨੇ ਆਪਣੇ ਤੀਰਾਂ ਦੇ ਕਮਾਲ ਦਿਖਾਏ ਸਨ ਅਤੇ ਜਿਵੇਂ ਸ੍ਰੀ ਰਾਮ ਚੰਦਰ ਨੇ ਰਾਵਣ ਨਾਲ ਲੜਦਿਆਂ ਹੋਇਆਂ ਤੀਰਾਂ ਦੀ ਕਰਾਮਾਤ ਦਰਸਾਈ, ਤਿਵੇਂ ਸਤਿਗੁਰੂ ਜੀ ਨੇ ਤੀਰਾਂ ਦੇ ਕਰਤੱਬ ਨਿਰਾਲੇ ਦਿਖਾਏ। ਪੈਂਦੇ ਖਾਂ ਬੜੇ ਕ੍ਰੋਧ ਨਾਲ ਕਮਾਨ ਨੂੰ ਕੰਨ ਤੱਕ ਖਿੱਚ-ਖਿੱਚ ਕੇ ਤੀਰਾਂ ਦੀ ਵਰਖਾ ਕਰਨ ਲੱਗਾ, ਪਰ ਉਹਦੇ ਤੀਰ ਗੁਰੂ ਜੀ ਨੂੰ ਨਾ ਵੱਜੇ। ਕੁਝ ਤੀਰ ਪਾਸੇ ਹੀ ਚਲੇ ਗਏ ਅਤੇ ਕੁਝ ਸਤਿਗੁਰੂ ਜੀ ਦੇ ਤੀਰਾਂ ਨਾਲ ਟਕਰਾ ਕੇ ਰਾਹ ਵਿੱਚ ਹੀ ਟੁੱਟ ਗਏ। ਜਿਸ ਵੇਲੇ ਤੀਰ ਨਾਲ ਟਕਰਾਏ ਟੁੱਟਦੇ ਤਾਂ ਉਹਨਾਂ ਵਿੱਚੋਂ ਬਿਜਲੀ ਪੈਦਾ ਹੁੰਦੀ, ਜਿਸ ਬਿਜਲੀ ਨੂੰ ਵੇਖ ਕੇ ਕਈਆਂ ਦੀਆਂ ਅੱਖਾਂ ਚੁੰਧਿਲਾ ਜਾਂਦੀਆਂ। ਸਤਿਗੁਰੂ ਨੇ ਪਠਾਣ ਦਾ ਕਾਲ ਨੇੜੇ ਆਇਆ ਵੇਖ ਕੇ ਅਤੇ ਉਸ ਨੂੰ ਹੋਰ ਕ੍ਰੋਧ ਵਿੱਚ ਲਿਆਉਣ ਲਈ ਆਖਿਆ, "ਵਾਹ ਪਠਾਣਾ, ਤੇਰੇ ਉਸਤਾਦ ਤੈਨੂੰ ਚੰਗਾ ਕਰਤੱਬ ਸਿਖਾਇਆ ਹੈ। ਤੇਰੇ ਤੀਰ ਦਾ ਤਾਂ ਇੱਕ ਵੀ ਨਿਸ਼ਾਨਾ ਠੀਕ ਨਹੀਂ ਬੈਠਦਾ।" ਪਠਾਣ ਨੂੰ ਬੜਾ ਗੁੱਸਾ ਆਇਆ। ਗੁੱਸੇ ਨਾਲ ਪਾਗਲ ਹੋਇਆ। ਉਸ ਨੇ ਕਿਹਾ, "ਲਓ ਫੇਰ ਵਾਰ ਸੰਭਾਲੋ, ਮੈਂ ਆ ਰਿਹਾਂ, ਤੀਰ ਜਾਨ ਲਏ ਬਿਨਾਂ ਨਹੀਂ ਅੱਗੇ ਜਾਵੇਗਾ।" ਇਹ ਆਖਣ ਦੇ ਨਾਲ ਹੀ ਉਸ ਨੇ ਕੰਨ ਤੱਕ ਕਮਾਨ ਖਿੱਚ ਕੇ ਗੁਰੂ ਜੀ ਵੱਲ ਤੀਰ ਛੱਡਿਆ ਤੇ ਉਸ ਨੇ ਨਿਸ਼ਾਨਾ ਸਤਿਗੁਰੂ ਦੇ ਮਸਤਕ ਦਾ ਲਿਆ ਸੀ, ਪਰ ਹੱਥ ਦੇ ਹਿੱਲ ਜਾਣ ਦੇ ਕਾਰਨ ਦਸਤਾਰ ਨੂੰ ਚੀਰ ਕੇ ਤੀਰ ਅੱਗੋਂ ਅੱਗੋਂ ਲੰਘ ਗਿਆ। ਗੁਰੂ ਜੀ ਨੇ ਰਤਾ ਕ੍ਰੋਧ ਨਾਲ ਮੱਥੇ 'ਤੇ ਤਿਉੜੀ ਪਾ ਕੇ ਇੱਕ ਐਸਾ ਤੀਰ ਛੱਡਿਆ, ਜਿਹੜਾ ਪਠਾਣ ਦੀ ਪੁੜਪੁੜੀ ਨੂੰ ਪਾੜ ਕੇ ਪਾਰ ਨਿਕਲ ਗਿਆ। ਪਠਾਣ ਇਸ ਸੱਟ ਨੂੰ ਨਾ ਸਹਾਰਦਾ ਸਹਾਰ ਸਕਿਆ ਤੇ ਧਰਤੀ ਉੱਤੇ ਡਿੱਗ ਪਿਆ। ਸਤਿਗੁਰੂ ਨੇ ਬਿਜਲੀ ਦੀ ਫੁਰਤੀ ਵਾਂਗ ਧਰਤੀ 'ਤੇ ਡਿੱਗੇ ਪਏ ਪਠਾਣ ਦਾ ਸਿਰ ਤਲਵਾਰ ਨਾਲ ਕੱਟ ਲਿਆ ਅਤੇ ਤਲਵਾਰ ਦੀ ਨੋਕ ਵਿੱਚ ਅੜਾ ਕੇ ਉੱਪਰ ਚੁੱਕ ਲਿਆ। ਜਿਉਂ ਹੀ ਦੁਸ਼ਮਣਾਂ ਨੇ ਆਪਣੇ ਸਰਦਾਰ ਦਾ ਸਿਰ ਵੇਖਿਆ ਤਾਂ ਉਹਨਾਂ ਦਾ ਲਹੂ ਠੰਡਾ ਹੋ ਗਿਆ, ਪਰ ਬਦਲਾ ਲੈਣ ਦੇ ਖਿਆਲ ਨਾਲ ਹੌਸਲਾ ਕਰਕੇ ਲੜਨ ਲੱਗੇ। ਬੜਾ ਘਮਸਾਨ ਦਾ ਯੁੱਧ ਹੋਇਆ। ਇਹ ਘਮਸਾਨ ਦੇ ਯੁੱਧ ਨੂੰ ਵੇਖ ਕੇ ਰਹਿੰਦੇ ਪਹਾੜੀਏ ਵੀ ਹੈਰਾਨ ਹੋ ਗਏ। ਦੂਸਰੇ ਪਾਸੇ ਦੀਨਾ ਬੇਗ ਆਪਣੀ ਕਿਸਮਤ ਅਜ਼ਮਾਈ ਕਰਨ ਲਈ ਸਿੰਘਾਂ ਨਾਲ ਲੜ ਰਿਹਾ ਸੀ। ਉਸ ਦਾ ਮੁਕਾਬਲਾ ਸਾਹਿਬਜ਼ਾਦਾ ਅਜੀਤ ਸਿੰਘ ਅਤੇ ਭਾਈ ਧਰਮ ਸਿੰਘ ਜੀ ਚੋਣਵੇਂ ਸੂਰਮਿਆਂ ਨੂੰ ਨਾਲ ਲੈ ਕੇ ਕਰ ਰਹੇ ਸਨ।
ਜਿਸ ਵੇਲੇ ਦੀਨਾ ਬੇਗ ਨੇ ਵੇਖਿਆ ਕਿ ਉਸ ਦਾ ਸਾਥੀ ਪੈਂਦੇ ਖਾਂ ਮਾਰਿਆ ਜਾ ਚੁੱਕਾ ਹੈ, ਪਹਾੜੀ ਸੈਨਾ ਤੇ ਰਾਜੇ ਧੋਖਾ ਦੇ ਗਏ ਹਨ ਅਤੇ ਉਸ ਦੀ ਸੈਨਾ ਦਾ ਬਹੁਤ ਸਾਰਾ ਹਿੱਸਾ ਨਸ਼ਟ ਹੋ ਚੁੱਕਾ ਹੈ ਅਤੇ ਆਪ ਉਹ ਜ਼ਖ਼ਮੀ ਹੋ ਗਿਆ ਹੈ। ਇਹਨਾਂ ਹਾਲਤਾਂ ਵਿੱਚ ਉਸ ਦਾ ਲੜਦੇ ਰਹਿਣਾ ਔਖਾ ਹੈ। ਚੰਗਾ ਹੈ ਕਿ ਉਹ ਮੈਦਾਨ ਛੱਡ ਕੇ ਨੱਸ ਜਾਵੇ ਅਤੇ ਖਾਹ-ਮਖਾਹ ਫੌਜ ਨੂੰ ਨਾ ਮਰਵਾਵੇ। ਇਹ ਸੋਚ ਕੇ ਉਸ ਨੇ ਫੌਜ ਨੂੰ ਵਾਪਸ ਮੁੜਨ ਦਾ ਹੁਕਮ ਦਿੱਤਾ। ਜਦੋਂ ਵਾਪਸ ਮੁੜਿਆ ਤਾਂ ਸਿੰਘ ਹੋਰ ਜੋਸ਼ ਨਾਲ ਕੁੱਦ ਕੇ ਉਹਨਾਂ ਦੇ ਪਿੱਛੇ ਪਏ। ਅੱਗੇ-ਅੱਗੇ ਮੁਗ਼ਲ ਨੱਸ ਪਏ ਤੇ ਪਿੱਛੇ-ਪਿੱਛੇ ਸਿੰਘ। ਆਖ਼ਰ ਮੁਗ਼ਲਾਂ ਨੂੰ ਸਿਰਾਂ ਪਾਰ ਕਰਾ ਕੇ ਸਿੰਘ ਰੁਕ ਗਏ। ਇਸ ਯੁੱਧ ਦੇ ਵਿੱਚ ਸਿੰਘਾਂ ਦੇ ਹੱਥ ਬਹੁਤ ਸਾਰੇ ਹਥਿਆਰ, ਘੋੜੇ ਅਤੇ ਤੰਬੂ ਆਦਿਕ ਲੱਗੇ। ਫਿਰ ਫਤਿਹ ਦੇ ਨਗਾਰੇ ਵਜਾਉਂਦੇ ਹੋਏ ਸਤਿਗੁਰੂ ਜੀ ਆਪਣੀ ਅਕਾਲ ਸੈਨਾ ਦੇ ਸਾਥ ਸ੍ਰੀ ਅਨੰਦਪੁਰ ਸਾਹਿਬ ਪੁੱਜੇ ਤੇ ਸੰਗਤਾਂ ਨੂੰ ਕੜਾਹ ਪ੍ਰਸ਼ਾਦ ਦੇ ਗੱਫੇ ਛਕਾ ਕੇ ਨਿਹਾਲ ਕੀਤਾ। ਇਸ ਯੁੱਧ ਨੇ ਅਮਨ ਦਾ ਖਾਤਮਾ ਕਰ ਦਿੱਤਾ। ਅੱਗੇ ਨੂੰ ਲੜਾਈ ਤੇ ਬੇਚੈਨੀ ਦਾ ਵਾਯੂਮੰਡਲ ਬਣਾ ਦਿੱਤਾ। ਪਹਾੜੀ ਰਾਜਿਆਂ ਨਾਲ ਲੜਾਈ। ਦੀਨਾ ਬੇਗ ਦੀ ਲੜਾਈ ਪਿੱਛੋਂ ਸਿੰਘਾਂ ਦੇ ਹੌਸਲੇ ਬਹੁਤ ਵਧ ਗਏ ਸਨ। ਸਤਿਗੁਰੂ ਜੀ ਨੇ ਭਵਿੱਖ ਵਿੱਚ ਹੋਣ ਵਾਲੇ ਭਿਆਨਕ ਕਾਰਨਾਮਿਆਂ ਨੂੰ ਵਿਚਾਰ ਕੇ ਸਿੰਘਾਂ ਨੂੰ ਹੁਕਮਨਾਮੇ ਭੇਜੇ ਕਿ ਸਿੰਘ ਘਰਾਂ ਤੋਂ ਸ਼ਸਤਰ ਲੈ ਕੇ ਅਨੰਦਪੁਰ ਪਹੁੰਚਣ ਅਤੇ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਸਿੰਘ ਸਜਣ। ਸਿੰਘਾਂ ਦਾ ਰੋਜ਼-ਰੋਜ਼ ਅਨੰਦਪੁਰ ਆਉਣਾ ਅਤੇ ਜਥਿਆਂ ਦੀ ਸੂਰਤ ਵਿੱਚ ਪਹਾੜੀ ਰਿਆਸਤਾਂ ਦੇ ਵਿੱਚ ਜਾ ਕੇ ਵਰਤੋਂ ਦੀਆਂ ਚੀਜ਼ਾਂ ਲਿਆਉਂਦੀਆਂ ਲੈ ਆਉਂਦੀਆਂ ਵੇਖ ਕੇ ਪਹਾੜੀ ਰਾਜੇ ਬਹੁਤ ਹੀ ਤੰਗ ਹੋਏ। ਉਹਨਾਂ ਨੇ ਇਕੱਠੇ ਹੋ ਕੇ ਸਲਾਹ ਕੀਤੀ ਕਿ ਕਿਵੇਂ ਨਾ ਕਿਵੇਂ ਸਤਿਗੁਰੂ ਨੂੰ ਅਨੰਦਪੁਰ ਤੋਂ ਉਠਾ ਦਿੱਤਾ ਜਾਵੇ। ਰਾਜੇ ਵੀਰ ਸਿੰਘ ਨੇ ਰਾਜਿਆਂ ਨੂੰ ਸੰਬੋਧਨ ਕਰਕੇ ਕਿਹਾ, "ਵੀਰੋ, ਬੜੇ ਅਫ਼ਸੋਸ ਦੀ ਗੱਲ ਹੈ ਕਿ ਅਸੀਂ ਰਾਜਪੂਤ ਛੱਤਰੀ ਦੇਸ਼ ਮਾਲਕ ਬਹਾਦਰੀ ਦੇ ਖ਼ਜ਼ਾਨੇ, ਪਰ ਨਾਈ, ਛੀਂਬੇ, ਕਲਾਲ ਜੱਟ ਅਤੇ ਮਹਿਰੇ ਆਦਿਕ ਤੁੱਛ ਜਾਤਾਂ ਦੇ ਇੱਕ ਸਾਧੂ ਦੇ ਚੇਲੇ ਬਣ ਕੇ ਅਸਾਂ ਨੂੰ ਤੰਗ ਕਰੀ ਜਾ ਰਹੇ ਹਨ। ਰਿਆਸਤਾਂ ਦੀ ਪਰਜਾ ਉਹਨਾਂ ਦੇ ਹੱਥੋਂ ਬਹੁਤ ਤੰਗ ਹੈ। ਇਹੋ ਚੰਗਾ ਹੈ ਕਿ ਜਾਂ ਤਾਂ ਲੜ ਕੇ ਮਰ ਜਾਈਏ ਜਾਂ ਇਸ ਦੇਸ਼ ਛੱਡ ਕੇ ਕਿਧਰੇ ਚਲੇ ਜਾਈਏ। ਤਿੰਨ ਚਾਰ ਵੇਰਾਂ ਅਸੀਂ ਹਾਰ ਖਾ ਬੈਠੇ ਹਾਂ। ਸਾਡੀਆਂ ਹਾਰਾਂ ਦਾ ਸਿੱਧਾ ਨਤੀਜਾ ਇਹ ਦਿਸ ਰਿਹਾ ਹੈ ਕਿ ਇੱਕ ਦਿਨ ਇਹ ਇਹ ਗੁਰੂ ਸਾਹਿਬ।
ਸਾਰੇ ਪਹਾੜ ਦੀਆਂ ਰਿਆਸਤਾਂ ਅਸਾਂ ਕੋਲੋਂ ਖੋਹ ਲਵੇਗਾ। ਰਾਜੇ ਭੀਮ ਚੰਦ ਦਾ ਪੁੱਤਰ ਅਜਮੇਰ ਚੰਦ ਇਹ ਸੁਣ ਕੇ ਜਵਾਨੀ ਦੇ ਜੋਸ਼ ਵਿੱਚ ਬੋਲਿਆ, "ਮੈਂ ਇਸ ਗੁਰੂ ਨੂੰ ਆਪਣੇ ਰਾਜ ਵਿੱਚੋਂ ਬਾਹਰ ਕੱਢ ਕੇ ਦਮ ਲਵਾਂਗਾ। ਡਰੋ ਨਾ, ਸਾਡੀ ਆਪਣੀ ਸ਼ਕਤੀ ਮਹਾਨ ਹੈ ਅਤੇ ਸਾਡੀ ਸਹਾਇਤਾ ਵਾਸਤੇ ਵਿਸ਼ਾਲ ਮੁਗ਼ਲ ਸੈਨਾ ਖਲੋਤੀ ਹੈ। ਬਾਦਸ਼ਾਹ ਦਿੱਲੀ ਨੂੰ ਚਿੱਠੀ ਲਿਖਣ ਦੀ ਢਿੱਲ ਹੀ ਹੈ ਕਿ ਇੱਕਦਮ ਸੈਨਾ ਆ ਪਹੁੰਚੇਗੀ।" ਅੰਤ ਵਿੱਚ ਰਾਜੇ ਨੇ ਇੱਕ ਪੱਤਰਿਕਾ ਗੁਰੂ ਜੀ ਨੂੰ ਲਿਖੀ, ਜਿਸ ਦਾ ਭਾਵ ਇਹ ਸੀ ਕਿ। ਇਹ ਤੁਸਾਂ ਬਹੁਤ ਮਾੜਾ ਕੀਤਾ ਹੈ ਜੋ ਮੁੜ ਆਦਮੀਆਂ ਨੂੰ ਅਨੰਦਪੁਰ ਰੱਖ ਕੇ ਖੁੱਲ੍ਹ ਦੇ ਛੱਡੀ ਹੈ ਕਿ ਉਹ ਸਾਡੀ ਪਰਜਾ ਨੂੰ ਲੁੱਟੀ ਜਾਣ। ਅਸਾਂ ਬਹੁਤ ਸਾਰੀਆਂ ਮਾੜੀਆਂ ਹਰਕਤਾਂ ਮੁਆਫ਼ ਕੀਤੀਆਂ ਹਨ, ਪਰ ਅੱਜ ਐਲਾਨੀਆ ਆਖਦਾ ਹਾਂ ਕਿ ਅਨੰਦਪੁਰ ਨੂੰ ਛੱਡ ਕੇ ਕਿਸੇ ਹੋਰ ਪਾਸੇ ਨੂੰ ਚਲੇ ਜਾਓ, ਨਹੀਂ ਤੇ ਅਸੀਂ ਮਾਰ ਕੁੱਟ ਕੇ ਅਨੰਦਪੁਰੋਂ ਕੱਢ ਦਿਆਂਗੇ। ਜਦੋਂ ਇਹ ਚਿੱਠੀ ਸਤਿਗੁਰੂ ਜੀ ਨੂੰ ਮਿਲੀ ਤਾਂ ਸਤਿਗੁਰੂ ਜੀ ਨੇ ਬੜੇ ਕ੍ਰੋਧ ਨਾਲ ਉੱਤਰ ਦਿੱਤਾ ਕਿ ਅਸੀਂ ਆਪਣੀ ਮੁੱਲ ਖਰੀਦੀ ਜ਼ਮੀਨ ਵਿੱਚ ਆਪਣਾ ਸ਼ਹਿਰ ਵਸਾ ਕੇ ਵਸ ਰਹੇ ਹਾਂ। ਅਸੀਂ ਕਿਸੇ ਦੀ ਪਰਜਾ ਨਹੀਂ ਹਾਂ। ਅਕਾਲ ਪੁਰਖ ਤੋਂ ਬਿਨਾਂ ਕਿਸੇ ਦੀ ਈਨ ਨਹੀਂ ਮੰਨਦੇ। ਜੇ ਤੁਸਾਂ ਮੇਲ ਰੱਖਣਾ ਹੈ ਤਾਂ ਅੰਮ੍ਰਿਤ ਛਕ ਕੇ ਸਿੰਘ ਸਜ ਜਾਵੋ ਅਤੇ ਖਾਲਸਾ ਪੰਥ ਦਾ ਇੱਕ ਅੰਗ ਬਣ ਕੇ ਜਨਮ ਜਨਮ ਸਫਲਾ ਕਰੋ। ਜੇਕਰ ਇਹ ਗੱਲ ਪ੍ਰਵਾਨ ਨਹੀਂ ਤਾਂ ਬੇਸ਼ੱਕ ਯੁੱਧ ਕਰਕੇ ਆਪਣੀ ਸ਼ਕਤੀ ਨੂੰ ਪਰਖ ਲਵੋ। ਅਸੀਂ ਤੁਸਾਂ ਦੀ ਤਲਵਾਰ ਕੋਲੋਂ ਨਾ ਅੱਗੇ ਡਰੇ ਸਾਂ ਤੇ ਨਾ ਹੁਣ ਡਰਦੇ ਹਾਂ ਤੇ ਨਾ ਹੀ ਡਰਾਂਗੇ। ਇਹ ਚਿੱਠੀ ਦੇ ਪਿੱਛੇ ਸਤਿਗੁਰੂ ਜੀ ਨੇ ਅਨੰਦਪੁਰ ਦੀ ਰਾਖੀ ਦਾ ਪੂਰਾ ਪ੍ਰਬੰਧ ਕਰਨਾ ਆਰੰਭ ਦਿੱਤਾ। ਕਿਲ੍ਹਾ ਲੋਹਗੜ੍ਹ, ਫਤਿਹਗੜ੍ਹ ਅਤੇ ਅਨੰਦਗੜ੍ਹ ਵਿੱਚ ਦਸ ਹਜ਼ਾਰ ਦੇ ਕਰੀਬ ਯੋਧੇ ਬਿਠਾ ਦਿੱਤੇ, ਤਾਂ ਕਿ ਜੇ ਪਹਾੜੀਆਂ ਦਾ ਟਿੱਡੀ ਦਲ ਚੜ੍ਹਾਈ ਕਰਕੇ ਆਵੇ ਤਾਂ ਉਸ ਨੂੰ ਮੂੰਹ ਤੋੜਵਾਂ ਉੱਤਰ ਦਿੱਤਾ ਜਾਵੇ। ਪਹਾੜ ਦੇ ਵਿੱਚ ਇੱਕ ਜਮਤੁੱਲਾ ਗੁੱਜਰ ਸੀ। ਉਹ ਬੜਾ ਹੰਕਾਰੀ ਤੇ ਲੜਾਕਾ ਸੀ। ਇਹ ਕੁਝ ਹੋਣ ਦੇ ਨਾਲ ਉਹ ਮੂਰਖ ਵੀ ਡਾਢਾ ਸੀ। ਉਹਦੀ ਮੂਰਖਤਾ ਤੋਂ ਲਾਭ ਉਠਾਇਆ ਜਾਂਦਾ ਸੀ। ਰਾਜਾ ਕੇਸਰੀ ਸਿੰਘ ਜਸਵਾਲੀਏ ਨੇ ਜਮਤੁੱਲਾ ਨੂੰ ਪ੍ਰੇਰਿਆ ਕਿ ਉਹ ਅਨੰਦਪੁਰ ਉੱਤੇ ਚੜ੍ਹਾਈ ਕਰਨ ਵਿੱਚ ਉਹਨਾਂ ਦੀ ਸਹਾਇਤਾ ਕਰੇ, ਕਿਉਂਕਿ ਗੁਰੂ ਜੀ ਸਾਂਝੇ ਦੁਸ਼ਮਣ ਹਨ। ਮੂਰਖ ਦੁਸ਼ਟਾਂ ਦੇ ਆਖੇ ਲੱਗ ਗਿਆ। ਉਸ ਨੇ ਆਪਣੀ ਗੁੱਜਰ ਬਹਾਦਰੀ ਨੂੰ ਇਕੱਠਿਆਂ ਕੀਤਾ ਤੇ ਹਮਲਾ ਕਰਨ ਦੀ ਵਿਉਂਤ ਨੇਪਰੇ ਚੜ੍ਹਾਈ। ਕੇਸਰੀ ਸਿੰਘ ਤੇ ਜਮਤੁੱਲਾ ਫੌਜ ਨੂੰ ਲੈ ਕੇ ਅਨੰਦਪੁਰ ਵੱਲ ਵਧ ਗਏ। ਅਕਾਲ ਪੁਰਖ ਦੀ ਕਿਰਪਾ ਨਾਲ ਉਸੇ ਵੇਲੇ ਅਜਿਹਾ ਢੋਅ ਲੱਗਾ ਕਿ ਜੰਗਾਂ ਦੀਆਂ ਖ਼ਬਰਾਂ ਸੁਣ ਕੇ ਮਾਝੇ ਦੇ ਸਿੰਘ ਅਨੰਦਪੁਰ ਨੂੰ ਆ ਰਹੇ ਸਨ। ਉਹਨਾਂ ਦਾ ਸਰਦਾਰ ਦੁਨੀ ਚੰਦ ਭਾਈ ਸਾਲੋ ਦਾ ਪੜਪੋਤਾ ਸੀ। ਉਹ ਉਸ ਵੇਲੇ ਹੀ ਆ ਪੁੱਜੇ ਸਨ, ਜਦੋਂ ਰਣਜੀਤ ਨਗਾਰਾ ਵੱਜ ਰਿਹਾ ਸੀ। ਮਾਲਵੇ ਦੇ ਸੂਰਮੇ ਵੀ ਆ ਪੁੱਜੇ ਸਨ। ਸਤਿਗੁਰੂ ਜੀ ਪਾਸ ਮਨੁੱਖ ਸ਼ਕਤੀ ਬਹੁਤ ਹੋ ਗਈ ਸੀ। ਉਸ ਵੇਲੇ ਦੀਆਂ ਲੜਾਈਆਂ ਵਿੱਚ ਮਨੁੱਖ ਸ਼ਕਤੀ ਦੀ ਲੋੜ ਹੁੰਦੀ ਸੀ, ਕਿਉਂਕਿ ਸਾਰੀਆਂ ਲੜਾਈਆਂ ਤਲਵਾਰ ਨਾਲ ਹੀ ਲੜੀਆਂ ਜਾਂਦੀਆਂ ਸਨ। ਦੁਸ਼ਮਣ ਆ ਪੁੱਜਾ। ਲੜਾਈ ਦਾ ਵਾਯੂਮੰਡਲ ਆਪਣੇ ਆਪ ਕਾਇਮ ਹੋ ਗਿਆ। ਦੁਸ਼ਮਣ ਟਿੱਡੀ ਦਲ ਦੀ ਤਰ੍ਹਾਂ ਅਨੰਦਪੁਰ 'ਤੇ ਚੜ੍ਹਾਈ ਕਰਕੇ ਆ ਪੁੱਜਿਆ। ਜਦੋਂ ਦੁਸ਼ਮਣ ਆਉਂਦਾ ਹੋਇਆ ਦਿਖਾਈ ਦਿੱਤਾ ਤਾਂ ਭਾਈ ਉਦੇ ਸਿੰਘ ਦੇ ਕਹਿਣ 'ਤੇ ਸਤਿਗੁਰੂ ਜੀ ਨੇ ਆਪਣੇ ਵੱਡੇ ਸੁਪੁੱਤਰ ਅਜੀਤ ਸਿੰਘ ਨੂੰ ਇੱਕ ਤਕੜਾ ਫੌਜੀ ਦਸਤਾ ਦੇ ਕੇ ਭੇਜਿਆ ਕਿ ਉਹ ਦੁਸ਼ਮਣਾਂ ਨੂੰ ਰੋਕਣ। ਸਾਹਿਬਜ਼ਾਦਾ ਜੀ ਮਹਾਂਬਲੀ ਤੇ ਸਿਆਣੇ ਜਰਨੈਲ ਸਨ। ਆਯੂ ਭਾਵੇਂ ਛੋਟੀ ਸੀ, ਪਰ ਅਸਲ ਵਿੱਚ ਵੱਡੇ ਸਨ। ਚਾਰ ਹਜ਼ਾਰ ਸੈਨਾ ਦੇ ਨਾਲ ਸਤਿ ਸ੍ਰੀ ਅਕਾਲ ਦੇ ਨਾਅਰਿਆਂ ਨਾਲ ਧਰਤੀ ਨੂੰ ਕੰਬਾਉਂਦੇ ਹੋਏ ਦੁਸ਼ਮਣਾਂ ਵੱਲ ਵਧੇ। ਦੁਸ਼ਮਣ ਇੱਕ ਹੜ੍ਹ ਦੀ ਨਿਆਈਂ ਨਿਆਈਂ ਵਧੀ ਆ ਰਿਹਾ ਸੀ। ਉਹ ਅਨੰਦਪੁਰ ਦੇ ਕਿਲ੍ਹੇ ਦੀਆਂ ਕੰਧਾਂ ਨਾਲ ਟਕਰਾ ਕੇ ਉਹਨਾਂ ਨੂੰ ਢਾਹ ਢੇਰੀ ਕਰਨ ਵਾਸਤੇ ਆਇਆ ਸੀ। ਸਤਿਗੁਰੂ ਦੇ ਦੁੱਲੇ ਸਿੰਘ ਇੱਕ ਚਟਾਨ ਬਣ ਕੇ ਉਸ ਹੜ੍ਹ ਨੂੰ ਰੋਕਣ ਜਾਣਦੇ ਸਨ ਤੇ ਉਹਦੇ ਦੰਦ ਖੱਟੇ ਕਰਕੇ ਮੋੜਨਾ ਸੀ। ਮੁਕਾਬਲਾ ਅਨੰਦਪੁਰ ਹੀ ਹੋਇਆ। ਉਸ ਥਾਂ ਛੋਟੀਆਂ-ਛੋਟੀਆਂ ਪਹਾੜੀਆਂ ਸਨ। ਦੁਸ਼ਮਣਾਂ ਦੀ ਫੌਜ ਸਾਹ ਲੈਣ, ਇਕੱਠੀ ਹੋਣ ਤੇ ਸਲਾਹ ਕਰਨ ਵਾਸਤੇ ਅਟਕੀ ਸੀ ਕਿ ਸਿੰਘ ਅਚਾਨਕ ਇਸ ਤਰ੍ਹਾਂ ਜਾ ਪਏ ਜਿਵੇਂ ਬਾਜ਼ ਪੈਂਦਾ ਹੈ। ਸਿੰਘ ਦੇ ਵਿੱਚ ਇਹ ਮੁਖੀ ਸੱਜਣ ਸਨ: ਕਿਰਪਾਲ ਸੈਨ, ਉਦੇ ਸਿੰਘ, ਸੁਬੇਗ ਸਿੰਘ, ਦੀਵਾਨ ਸਿੰਘ, ਫਤਿਹ ਸਿੰਘ, ਮਾਨ ਸਿੰਘ, ਟੇਕ ਸਿੰਘ, ਕਾਹਨ ਸਿੰਘ, ਦੀਦਾਰ ਸਿੰਘ, ਦਇਆ ਸਿੰਘ ਤੇ ਈਸ਼ਰ ਸਿੰਘ ਆਦਿ। ਸਿੰਘਾਂ ਨੇ ਜਾਂਦਿਆਂ ਹੀ ਐਸੀ ਕੱਟਾ ਵੱਢੀ ਸ਼ੁਰੂ ਕੀਤੀ ਕਿ ਵੈਰੀਆਂ ਦੇ ਹੋਸ਼ ਭੁਲਾ ਦਿੱਤੇ। ਸਿੰਘਾਂ ਦੀ ਤਲਵਾਰ ਨੇ ਧਰਤੀ ਨੂੰ ਲਾਲ ਰੰਗ ਦਿੱਤਾ ਤੇ ਜਿਹੜੇ ਹੰਕਾਰੀ ਪਹਾੜੀਏ ਕਈ ਤਰ੍ਹਾਂ ਦੀਆਂ ਕੌੜੀਆਂ ਵਿਉਂਤਾਂ ਦਿਲਾਂ ਵਿੱਚ ਲੈ ਕੇ ਆਏ ਸਨ, ਉਹ ਸਭ ਨਸ਼ਟ ਹੋ ਗਈਆਂ। ਸਿੰਘਾਂ ਨੇ ਉਹਨਾਂ ਨੂੰ ਪਾਣੀ ਮੰਗਣ ਜੋਗਾ ਵੀ ਨਾ ਛੱਡਿਆ। ਉਹ ਸਾਰੇ ਹੱਥ, ਪੈਰ, ਬਾਹੀਂ, ਨੱਕ ਆਦਿ ਕਟਵਾ ਕੇ ਮੈਦਾਨੀ ਜੰਗ ਵਿੱਚ ਡਿੱਗ ਪਏ ਤੇ ਕਿਸਮਤ ਨੂੰ ਰੋਣ ਲੱਗੇ। ਜੌਤੂਲਾ ਤਾਂ ਪਹਿਲੇ ਹੱਲੇ ਹੀ ਮਾਰਿਆ ਗਿਆ। ਉਸ ਦੀ ਮੌਤ ਨੇ ਗੁੱਜਰਾਂ ਦੇ ਦਿਲ ਤੋੜ ਦਿੱਤੇ, ਪਰ ਹਿੰਦੂ ਰਾਜੇ ਅਜੇ ਹੰਕਾਰ ਵਿੱਚ ਸਨ। ਘਮੰਡ ਚੰਦ ਕਟੋਚੀਏ ਨੇ ਬੜੇ ਘਮੰਡ ਨਾਲ ਫੌਜ ਅੱਗੇ ਵਧਾਈ ਤੇ ਝੱਖੜ ਦੀ ਤਰ੍ਹਾਂ ਲੜਾਈ ਕਰਨ ਲੱਗੇ। ਲੋਹੇ ਨੂੰ ਲੋਹਾ ਕੱਟਣ ਲੱਗਾ। ਸਾਰਾ ਦਿਨ ਘਮਾਸਾਨ ਦੀ ਜੰਗ ਹੁੰਦੀ ਰਹੀ। ਜਦ ਸ਼ਾਮ ਹੋਈ ਤਾਂ ਪਹਾੜੀਆਂ ਦੇ ਦਿਲ ਟੁੱਟ ਗਏ। ਉਹਨਾਂ ਨੂੰ ਫਤਿਹ ਦੀ ਆਸ ਨਾ ਰਹੀ, ਪਰ ਰਾਤ ਲੜਾਈ ਹੋ ਨਹੀਂ ਸੀ ਸਕਦੀ। ਇਸ ਵਾਸਤੇ ਦੋਵੇਂ ਦਲ ਰੁਕ ਗਏ। ਸਾਹਿਬਜ਼ਾਦਾ ਜੀ ਤੇ ਕੁਝ ਹੋਰ ਮੁਖੀ ਸਤਿਗੁਰੂ ਪਾਸ ਮੁੜ ਗਏ। ਲੜਾਈ ਦੀ ਸਾਰੀ ਵਾਰਤਾ ਸਾਹਿਬਾਂ ਨੂੰ ਸੁਣਾਈ। ਜ਼ਖ਼ਮੀਆਂ ਨੂੰ ਮੈਦਾਨੀ ਜੰਗ ਵਿੱਚੋਂ ਲਿਆਂਦਾ ਗਿਆ ਤੇ ਜੋ ਸਿੰਘ ਸ਼ਹੀਦ ਹੋ ਗਏ ਸਨ, ਉਹਨਾਂ ਨੂੰ ਅਗਨੀ ਦੇਵਤਾ ਦੀ ਭੇਟਾ ਕੀਤਾ ਗਿਆ। ਇਸ ਤਰ੍ਹਾਂ ਪਹਿਲੇ ਦਿਨ ਦੀ ਲੜਾਈ ਦਾ ਅੰਤ ਹੋਇਆ। ਇੱਥੋਂ ਸਮਾਪਤ ਕਰਦੇ ਹਾਂ। ਬੋਲਣ ਵਿੱਚ ਕੋਈ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨਾ। ਅੱਗੇ ਤੋਂ ਸ਼ੁੱਧ ਸੇਵਾ ਆਪਦੀ ਬੱਚੀ ਤੋਂ ਕਰਾਉਣੀ। ਮਿਹਰਾਂ ਭਰਿਆ ਸਿਰ 'ਤੇ ਹੱਥ ਰੱਖ ਕੇ ਨਾਮ ਨਾਲ ਜੋੜਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।